ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਜ਼ੇ ਅਮਰੂਦਾਂ ਦਾ, ਲਾਲ ਅਮਰੂਦਾਂ ਦਾ ਆਪਾਂ ਲਾਲ ਜੂਸ ਤਿਆਰ ਕਰਾਂਗੇ। ਇੱਕ ਕਿਲੋ ਅਮਰੂਦਾਂ ਵਿੱਚੋਂ ਤੁਹਾਨੂੰ ਦੋ ਲੀਟਰ ਜੂਸ ਤਿਆਰ ਹੋਵੇਗਾ, ਫਰੈਸ਼ ਹੋਵੇਗਾ, ਤਾਜ਼ਾ ਹੋਵੇਗਾ, ਬਹੁਤ ਹੀ ਸਵਾਦਿਸ਼ਟ ਹੋਵੇਗਾ। ਬੱਚਿਆਂ ਨੂੰ ਤੁਸੀਂ ਮਿੱਠਾ ਪਾ ਕੇ ਦੇ ਸਕਦੇ ਹੋ, ਆਪਾਂ ਮਿਸ਼ਰੀ ਦਾ ਉਪਯੋਗ ਕੀਤਾ, ਤੁਸੀਂ ਸ਼ੱਕਰ, ਮਿਸ਼ਰੀ, ਖੰਡ ਕਿਸੇ ਦਾ ਵੀ ਉਪਯੋਗ ਕਰ ਸਕਦੇ ਹੋ, ਕਿਉਂਕਿ ਜੀ ਬੱਚੇ ਮਿੱਠੇ ਬਿਨਾਂ ਨਹੀਂ ਪੀਂਦੇ ਜੂਸ ਇਹ। ਤੇ ਆਪਾਂ ਇਹਦੇ ਵਿੱਚ ਭੁੰਨਿਆ ਹੋਇਆ ਜੀਰਾ, ਥੋੜ੍ਹੀ ਜਿਹੀ ਅਜਵਾਇਣ, ਕਾਲਾ ਨਮਕ ਉਹ ਪਾ ਕੇ ਪੀਵਾਂਗੇ। ਕੁਛ ਵੀ ਤੁਸੀਂ ਮਿੱਠਾ ਜਾਂ ਨਮਕ ਪਾ ਸਕਦੇ ਹੋ। ਖੇਤਾਂ ਵਿੱਚੋਂ ਆਪਾਂ ਅਮਰੂਦ ਤੋੜਾਂਗੇ, ਕੁਛ ਚਿੜੀਆਂ ਨੇ ਖਾ ਲਿਆ, ਕੁਛ ਆਪਣੇ ਹਿੱਸੇ ਆਏ। ਆਪਣੇ ਜੀ ਲਾਲ ਅਮਰੂਦ ਆ ਤਾਈਵਾਨ ਪਿੰਕ, ਇਹ ਆਪਣੇ ਪੁਰਾਣੇ ਫਾਰਮ ਹਾਊਸ ਦੇ ਆ, ਇਹ ਨਵੇਂ ਫਾਰਮ ਹਾਊਸ ਦਾ ਵਾਈਟ ਅਮਰੂਦ ਆ। ਤੇ ਇਹ ਜੀ ਬਿਨਾਂ ਰੇ ਸਪਰੇਅ ਤੋਂ ਆਪਾਂ ਇਹਦੇ ਵਿੱਚ ਬੀਟਰੂਟ ਦੀ ਵਰਤੋਂ ਕਰਾਂਗੇ। ਕਈ ਵਾਰੀ ਬਾਜ਼ਾਰ ਵਿੱਚੋਂ ਆਪਾਂ ਜੂਸ ਲੈਣ ਜਾਂਦੇ ਹਾਂ, ਜਿਵੇਂ ਕਿ ਰੀਅਲ ਦਾ, ਆਪਾਂ ਇਹਨੂੰ ਕੱਟ ਕੇ ਮਿਕਸੀ ਜਾਰ ਵਿੱਚ ਅਮਰੂਦਾਂ ਨੂੰ ਪਾਵਾਂਗੇ ਤੇ ਉਹ ਆਪਾਂ ਨੂੰ ਕਹਿੰਦੇ ਕਿ ਤੁਸੀਂ ਕਿਹੜਾ ਲੈਣਾ, ਲਾਲ ਅਮਰੂਦਾਂ ਦਾ, ਚਿੱਟੇ ਅਮਰੂਦਾਂ ਦਾ। ਲਾਲ ਅਮਰੂਦਾਂ ਦਾ ਆਪਾਂ ਨੂੰ ਲਾਲ ਹੀ ਜੂਸ ਮਿਲਦਾ, ਜਦ ਕਿ ਲਾਲ ਅਮਰੂਦਾਂ ਦਾ ਲਾਲ ਜੂਸ ਨਹੀਂ ਤਿਆਰ ਹੁੰਦਾ। ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਵਾਂਗੇ, ਬਿਲਕੁਲ ਥੋੜ੍ਹਾ ਜਿਹਾ। ਮਿਕਸੀ ਜਾਰ ਵਿੱਚ ਪਾ ਕੇ ਇਹਨੂੰ ਗ੍ਰਾਈਂਡ ਕਰ ਲਾਂਗੇ। ਦੇਖੋ ਜੀ, ਲਾਲ ਅਮਰੂਦ ਪਾਏ ਸੀ, ਇਹ ਪੇਸਟ ਇਸ ਤਰ੍ਹਾਂ ਦਾ ਤਿਆਰ ਹੁੰਦਾ, ਕਦੇ ਵੀ ਲਾਲ ਨਹੀਂ ਬਣਦਾ, ਕਿਉਂਕਿ ਮੈਂ ਬਹੁਤ ਵਾਰ ਬਣਾਇਆ। ਤੇ ਇੱਕ ਆਪਾਂ ਨੀਚੇ ਵੱਡਾ ਕੌਲਾ ਰੱਖ ਲਿਆ, ਉੱਤੇ ਛਾਨਣੀ ਦੀ ਮਦਦ ਨਾਲ ਇਹਨੂੰ ਆਪਾਂ ਛਾਣ ਲਵਾਂਗੇ। ਤੇ ਇਹ ਜੀ ਜਦੋਂ ਆਪਾਂ ਛਾਨਾਂਗੇ ਇਹਦੇ ਬੀਜ ਥੋੜ੍ਹੇ ਜਿਹੇ ਰਹਿ ਜਾਂਦੇ ਆ, ਪੂਰਾ ਜੂਸ ਆਪਾਂ ਨੂੰ ਮਿਲਦਾ ਹੈ, ਬਹੁਤ ਹੀ ਸਵਾਦਿਸ਼ਟ ਹੁੰਦਾ। ਸ਼ੂਗਰ ਰੋਗੀਆਂ ਲਈ ਬਹੁਤ ਵਧੀਆ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ। ਕਈ ਵਾਰੀ ਬਜ਼ੁਰਗ ਦੇ ਦੰਦ ਨਹੀਂ ਹੁੰਦੇ ਤੇ ਅਮਰੂਦ ਬਹੁਤ ਸਿਹਤ ਵਾਸਤੇ, ਅਮਰੂਦ ਨਹੀਂ ਅਮਰੂਦ ਆ, ਕਿਉਂਕਿ ਬਹੁਤ ਵਿਟਾਮਿਨ ਸੀ ਇਹਦੇ ਵਿੱਚ ਚੰਗੀ ਮਾਤਰਾ ਵਿੱਚ, ਇਮਿਊਨਿਟੀ ਆਪਣੀ ਵੱਧਦੀ ਹੈ। ਬਹੁਤ ਹੀ ਜ਼ਿਆਦਾ ਤੱਤ ਆ ਜਿਹੜੇ ਅਮਰੂਦ ਵਿੱਚ ਹੁੰਦੇ ਹਨ। ਹੁਣ ਆਪਾਂ ਮਿਕਸੀ ਜਾਰ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਿਆ ਤੇ ਇਹਨੂੰ ਆਪਾਂ ਇਸ ਤਰ੍ਹਾਂ ਫਿਰ ਛਾਣ ਲਵਾਂਗੇ। ਇਹ ਜੀ ਛਾਨਿਆ ਹੋਇਆ ਵੀ ਆਪਣੇ ਕੰਮ ਆ ਜਾਂਦਾ, ਜਿਹੜਾ ਛਾਣਦੇ ਉਹ ਆਪਣੀਆਂ ਗਾਵਾਂ ਬੜੇ ਪ੍ਰੇਮ ਨਾਲ ਖਾ ਲੈਂਦੀਆਂ। ਤੇ ਅਮਰੂਦਾਂ ਦੇ ਜਿਹੜੇ ਅਗਲਾ ਪਿਛਲਾ ਭਾਗ ਆਪਾਂ ਲਾਉਣੇ ਆ, ਉਹ ਵੀ ਆਪਾਂ ਗਾਵਾਂ ਨੂੰ ਪਾ ਦਈਦਾ। ਤੇ ਇਹ ਵੀ ਆਪਣਾ ਬੇਕਾਰ ਨਹੀਂ ਜਾਂਦਾ। ਜਾਂ ਕੋਈ ਵੀ ਆਪਾਂ ਸਪਰੇਅ ਜਿਵੇਂ ਔਰਗੈਨਿਕ ਤਿਆਰ ਕਰਦੇ ਹਾਂ, ਉਸ ਸਪਰੇਅ ਵਿੱਚ ਵੀ ਇਹ ਪਾ ਸਕਦੇ ਹਾਂ। ਅਮਰੂਦਾਂ ਦਾ ਜਿਹੜਾ ਥੋੜ੍ਹਾ ਜਿਹਾ ਬੀਜਾਂ ਦਾ ਨਿਕਲਿਆ ਹੁੰਦਾ ਅਤੇ ਉਹ ਤੁਹਾਡੀ ਵਧੀਆ ਜਿਹੜੀ ਸਪਰੇਅ ਆ ਉਹ ਬਣ ਕੇ ਔਰਗੈਨਿਕ ਤਿਆਰ ਹੋ ਜਾਏਗੀ, ਉਹ ਵੀ ਕਿਤੇ ਆਪਾਂ ਤੁਹਾਨੂੰ ਦੱਸਾਂਗੇ। ਅਤੇ ਇਸ ਸਾਰੇ ਨੂੰ ਆਪਾਂ ਇਸ ਤਰ੍ਹਾਂ ਛਾਣ ਲਾਂਗੇ। ਅਤੇ ਜੀ ਜਦੋਂ ਛਾਨਾਂਗੇ ਚੰਗੀ ਤਰ੍ਹਾਂ ਛਾਨਿਆ ਜਾਂਦਾ ਅਤੇ ਬਿਲਕੁਲ ਜਿਹੜਾ ਥੋੜ੍ਹੇ ਜਿਹੇ ਬੀਜ ਜਿਹੇ ਹੁੰਦੇ ਉਹ ਰਹਿ ਜਾਂਦੇ ਆ। ਅਤੇ ਤੁਸੀਂ ਬੱਚਿਆਂ ਨੂੰ ਦੇ ਸਕਦੇ ਹੋ, ਸਾਲ ਤੋਂ ਉੱਪਰ ਦਿਆਂ ਨੂੰ ਬਹੁਤ ਵਧੀਆ ਸਿਹਤ ਲਈ, ਕਿਉਂਕਿ ਅਮਰੂਦ ਜਿਹੜਾ ਉਹ ਬੱਚਿਆਂ ਲਈ ਵਧੀਆ ਹੁੰਦਾ, ਪਰ ਉਹਦਾ ਬੀਜ ਕੋਈ ਅੰਦਰ ਚਲਾ ਜਾਵੇ ਪ੍ਰੋਬਲਮ ਕਰਦਾ। ਇਸ ਤਰ੍ਹਾਂ ਬੀਜ ਤੋਂ ਬਿਨਾਂ ਤੁਸੀਂ ਬੱਚਿਆਂ ਨੂੰ ਫਰੈਸ਼ ਅਮਰੂਦ ਦੇ ਸਕਦੇ ਹੋ। ਅਤੇ ਆਪਾਂ ਉਸੇ ਤਰ੍ਹਾਂ ਪਹਿਲਾਂ ਇੱਕ ਰਾਂ ਕੱਢ ਲਿਆ ਜੂਸ, ਫਿਰ ਇਹ ਆਪਣਾ ਇੱਥੋਂ ਵਾਲੇ ਜਿਹੜੇ ਅਮਰੂਦ ਆ ਉਹ ਵਾਈਟ ਆ, ਤੇ ਇਹ ਵੀ ਆਪਾਂ ਇਹਦੇ ਜੂਸ ਵਿੱਚ ਇਸਤੇਮਾਲ ਕਰਾਂਗੇ। ਬਹੁਤ ਹੀ ਸਵਾਦਿਸ਼ਟ ਬਣਦਾ। ਇੱਕ ਕਿਲੋ ਅਮਰੂਦ ਲਿਓ, ਦੋ ਲੀਟਰ ਤੁਹਾਡਾ ਜੂਸ ਤਿਆਰ ਹੋ ਜਾਏਗਾ। ਆਪਾਂ ਇੱਕ ਚੁਕੰਦਰ ਦਾ ਇਸਤੇਮਾਲ ਕਰਾਂਗੇ, ਕਿਉਂਕਿ ਜੀ ਕਦੇ ਵੀ ਜੂਸ ਲਾਲ ਨਹੀਂ ਬਣਦਾ। ਲਾਲ ਅਮਰੂਦਾਂ ਦਾ ਆਪਾਂ ਤੁਹਾਨੂੰ ਦਿਖਾ ਦਿੱਤਾ, ਤੇ ਆਪਾਂ ਥੋੜ੍ਹੀ ਜਿਹੀ ਚੁਕੰਦਰ ਦੀ ਵਰਤੋਂ ਕਰਾਂਗੇ। ਚੁਕੰਦਰ ਵੀ ਸਿਹਤ ਵਾਸਤੇ ਬਹੁਤ ਵਧੀਆ ਹੁੰਦਾ, ਖੂਨ ਬਣਦਾ। ਤੇ ਇਸ ਤਰ੍ਹਾਂ ਤੁਸੀਂ ਬੱਚਿਆਂ ਨੂੰ ਅਮਰੂਦ ਕਹਿ ਕੇ ਚੁਕੰਦਰ ਵਿੱਚ ਇਸਤੇਮਾਲ ਕਰਕੇ ਜੂਸ ਦੇ ਸਕਦੇ ਹੋ। ਸੂ ਜੂਸ ਜੀ ਬਹੁਤ ਹੀ ਸਵਾਦਿਸ਼ਟ ਬਣਦਾ। ਤੇ ਇਹ ਦੇਖੋ ਜੀ, ਬਿਲਕੁਲ ਥੋੜ੍ਹੇ ਜਿਹੇ ਰਹਿ ਗਏ ਆ, ਸਿਰਫ ਇੱਕ ਬੀਜ ਬੀਜ ਹੀ ਚੰਗੀ ਤਰ੍ਹਾਂ ਇਹ ਛਾਨਿਆ ਜਾਂਦਾ, ਜਿਹੜਾ ਫਾਈਬਰ ਹੈ ਉਹ ਵੀ ਇਹਦੇ ਵਿੱਚ ਹੀ ਰਹਿੰਦਾ। ਤੇ ਇਹ ਵੇਖੋ, ਜਿਹੜਾ ਆਪਾਂ ਚੁਕੰਦਰ ਵਾਲੇ ਅਮਰੂਦਾਂ ਦਾ ਜੂਸ ਤਿਆਰ ਕੀਤਾ, ਇਹਨੂੰ ਵੀ ਆਪਾਂ ਉਸੇ ਤਰ੍ਹਾਂ ਛਾਨਾਂਗੇ ਤੇ ਫਿਰ ਇਹ ਆਪਣਾ ਬਿਲਕੁਲ ਜੂਸ ਜਿਹੜਾ ਲਾਲ ਬਣੇਗਾ। ਇਸ ਤਰ੍ਹਾਂ ਵੀ ਕਿ ਇਹ ਲਾਲ ਜੂਸ ਆਪਾਂ ਲਾਲ ਅਮਰੂਦਾਂ ਤੋਂ ਤਿਆਰ ਕੀਤਾ ਹੈ, ਬਹੁਤ ਹੀ ਸਵਾਦਿਸ਼ਟ। ਥੋੜ੍ਹਾ ਜਿਹਾ ਪਾਣੀ ਆਪਾਂ ਜਿਵੇਂ ਜਿਵੇਂ ਛਾਨੀ ਜਾਵਾਂਗੇ, ਪਾਈ ਜਾਵਾਂਗੇ। ਜੇਕਰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੂਸ ਜੀ ਤੁਸੀਂ ਭਾਰ ਘਟਾਉਣ ਲਈ ਵੀ ਇਸਤੇਮਾਲ ਕਰ ਸਕਦੇ ਹੋ। ਸਵੇਰੇ ਦੋ ਗਲਾਸ ਪੀ ਲਓ ਤੇ ਸ਼ਾਮ ਤੱਕ ਭੁੱਖ ਨਹੀਂ ਲੱਗਦੀ। ਤੇ ਆਪਣਾ ਇੱਕ ਆਰਗੈਨਿਕ ਮੰਡੀ ਵਿੱਚ ਵੀ ਇਹ ਜੂਸ ਗਿਆ ਸੀ, ਬੇਟੇ ਬਣਾ ਕੇ ਲਗਾਇਆ ਸੀ। ਇੱਕ ਮੈਂ ਇਸ ਤਰ੍ਹਾਂ ਬੀਟਰੂਟ ਵਾਲਾ ਬਣਾਤਾ ਸੀ, ਇੱਕ ਰਾ ਦੂਸਰਾ। ਦੋ ਜਿਹੜੇ ਆ ਪੰਜ ਪੰਜ ਲੀਟਰ ਦੇ ਕੂਲਰ ਉਹ ਮੈਂ ਭਰ ਦਿੱਤੇ ਸੀ, ਵਾਟਰ ਕੂਲਰ, ਤੇ ਸੇਲ ਵੀ ਬੜਾ ਵਧੀਆ ਹੋਇਆ ਸੀ। ਆਪਾਂ ਠੀਕ ਰੇਟ ਹੀ ਰੱਖਿਆ ਸੀ। ਤੇ ਹੁਣ ਤਾਂ ਆਪਾਂ ਘਰ ਵਾਸਤੇ ਹੀ ਤਿਆਰ ਕਰਨੇ ਆ, ਯਾਨੀ ਕਿ ਕਹਿਣ ਤੋਂ ਭਾਵ ਏ ਕਿ ਤੁਸੀਂ ਇਹਦੇ ਨਾਲ ਬਿਜ਼ਨਸ ਵੀ ਕਰ ਸਕਦੇ ਹੋ, ਜੂਸ ਫਰੈਸ਼ ਬਣਾ ਕੇ ਦੇ ਸਕਦੇ ਹੋ। ਤੇ ਜੀ ਪੰਜ ਛੇ ਘੰਟੇ ਜੂਸ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤੁਸੀਂ ਘਰੋਂ ਕੱਢ ਕੇ ਕਿਤੇ ਵੀ ਸੇਲ ਕਰ ਸਕਦੇ ਹੋ। ਇਹ ਤੁਹਾਡੇ ਸੇਲ ਲਈ ਵੀ ਬਹੁਤ ਵਧੀਆ ਰਹੇਗਾ ਔਰ ਤੁਹਾਨੂੰ ਚੰਗਾ ਮੁਨਾਫਾ ਦੇਗਾ। ਦਸ ਕਿਲੋ ਅਮਰੂਦ ਲੈ ਆਓ ਤੇ ਤੁਹਾਡਾ ਵੀਹ ਲੀਟਰ ਜੂਸ ਬਣ ਕੇ ਤਿਆਰ ਹੋ ਜਾਏਗਾ, ਤੇ ਤੁਸੀਂ ਸੇਲ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਫਰੈਸ਼ ਜੂਸ ਨੂੰ ਤਾਂ ਵੈਸੇ ਹੀ ਲੋਕ ਬਹੁਤ ਪੀਣਾ ਪਸੰਦ ਕਰਦੇ ਆ। ਥੋੜ੍ਹੀ ਜਿਹੀ ਮਿਹਨਤ ਜ਼ਰੂਰ ਲੱਗੇਗੀ ਤੇ ਬਿਜ਼ਨਸ ਦੇ ਤੌਰ 'ਤੇ ਵੀ ਤੁਸੀਂ ਕਰ ਸਕਦੇ ਹੋ। ਤੇ ਫਿਰ ਉਸੇ ਤਰ੍ਹਾਂ ਜੀ ਆਪਾਂ ਇਹਨੂੰ ਲਾਸਟ ਵਾਲੇ ਭਾਗ ਨੂੰ ਗ੍ਰਾਈਂਡ ਕਰ ਲਿਆ। ਆਪਾਂ ਤਕਰੀਬਨ ਇੱਕ ਕਿਲੋ ਅਮਰੂਦ ਲਿਆ, ਤੇ ਇਹ ਦੇਖੋ ਜੀ, ਇਹ ਜੂਸ ਆਪਣਾ ਕਿੰਨਾ ਵਧੀਆ। ਤੇ ਰੀਅਲ ਦਾ ਕਦੇ ਵੀ ਤੁਹਾਨੂੰ ਇਹੋ ਜਿਹਾ ਬਾਜ਼ਾਰ 'ਚੋਂ ਜਿੰਨਾ ਮਰਜ਼ੀ ਤੁਸੀਂ ਮਹਿੰਗਾ ਬ੍ਰਾਂਡਡ ਲੈ ਲਓ, ਉਹਨਾਂ ਵਿੱਚ ਕੈਮੀਕਲ ਹੁੰਦੇ ਹੀ ਏ। ਬਿਨਾਂ ਕੈਮੀਕਲ ਤੋਂ ਬਹੁਤ ਹੀ ਵਧੀਆ ਜੂਸ ਜਿਹੜਾ, ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਲਿਆ ਤੇ ਇਹਨੂੰ ਆਪਾਂ ਇਸ ਤਰ੍ਹਾਂ ਮਿਕਸ ਕਰ ਦਾਂਗੇ ਤੇ ਫਿਰ ਇਸੇ ਤਰ੍ਹਾਂ ਇਹਨੂੰ ਵੀ ਆਪਾਂ ਛਾਣ ਲਾਂਗੇ। ਤੇ ਦੇਖੋ ਜੀ, ਇਹਨੂੰ ਵੀ ਆਪਾਂ ਸਾਰੇ ਨੂੰ ਇਸ ਤਰ੍ਹਾਂ ਛਾਣ ਲੈਂਦੇ ਹਾਂ, ਤੇ ਫਾਈਬਰ ਵੀ ਵਿੱਚ ਰਿਹਾ, ਸਾਰਾ ਕੁਛ ਇਹਦੇ ਜਿੰਨੇ ਵੀ ਤੱਤ ਆ ਸਾਰੇ ਜੂਸ ਦੇ ਅੰਦਰ ਹੀ ਹੈ।
ਤੇ ਜਿਹਨੂੰ ਵੀ ਪਿਲਾਓਗੇ, ਜੇਕਰ ਮਹਿਮਾਨ ਆਉਂਦੇ ਆ, ਦੋ ਅਮਰੂਦਾਂ ਤੋਂ ਤੁਹਾਡੇ ਦੋ ਗਲਾਸ ਜੂਸ ਵੀ ਇਹ ਤਿਆਰ ਹੋ ਜਾਏਗਾ। ਇਹ ਰੀਅਲ ਜੂਸ ਨਾਲੋਂ ਵੀ ਸਸਤਾ ਪੈਂਦਾ ਹੈ ਜੀ ਤੇ ਨਾਲੇ ਜੀ ਫਰੈਸ਼। ਇਹ ਦੇਖੋ, ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਿੰਨੇ ਆ ਤੇ ਬਿਲਕੁਲ ਜੀ ਲਾਲ ਜੂਸ ਬਣ ਗਿਆ ਨਾ ਲਾਲ ਅਮਰੂਦਾਂ ਦਾ, ਕਿੰਨਾ ਵਧੀਆ, ਨਾਲੇ ਘਰ ਦਾ। ਤੇ ਇਸ ਤਰ੍ਹਾਂ ਓੜ-ਪੋੜ ਕਰ ਲਿਆ ਕਰੋ, ਆਪ ਵੀ ਤੰਦਰੁਸਤ ਰਹੋ, ਆਪਣੇ ਪਰਿਵਾਰ ਨੂੰ ਵੀ ਤੰਦਰੁਸਤ ਰੱਖੋ, ਕਿਉਂਕਿ ਜੀ ਕੈਮੀਕਲ ਇਹ ਉਹ ਆਪਣੇ ਨੁਕਸਾਨ ਜ਼ਰੂਰ ਕਰਦਾ ਐਂਡ ਤੇ। ਤੇ ਇਸ ਕਰਕੇ ਡੱਬੇ ਬੰਦ ਜੂਸ ਕਦੇ ਵੀ ਨਹੀਂ ਪੀਣਾ ਚਾਹੀਦਾ। ਤੇ ਇਹ ਦੇਖੋ ਜੀ, ਕਿੰਨਾ ਵਧੀਆ ਜੂਸ, ਪੂਰਾ ਗਾੜਾ, ਪੂਰਾ ਯਾਨੀ ਕਿ ਰੀਅਲ ਜੂਸ ਤੋਂ ਵੀ ਵਧੀਆ ਬਣਿਆ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਅਜੇ ਹੋਰ ਪੈਣਾ, ਕਿਉਂਕਿ ਜੂਸ ਜਿਹੜਾ ਉਹ ਥੋੜ੍ਹਾ ਜਿਹਾ ਸੰਘਣਾ ਹੈ। ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾ ਲਾਂਗੇ ਇਹਦੇ ਵਿੱਚ। ਤੇ ਤੁਸੀਂ ਸੰਘਣਾ ਆਪਣੇ ਹਿਸਾਬ ਨਾਲ ਵੱਧ ਕਰ ਸਕਦੇ ਹੋ, ਘੱਟ ਸਕ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਹੋਰ ਪਾਇਆ ਸੀ। ਤੇ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਵਧੀਆ ਜੂਸ ਆ ਜਿਹੜਾ ਉਹ ਤਿਆਰ ਹੋ ਗਿਆ। ਤੇ ਅਜੇ ਵੀ ਥੋੜ੍ਹਾ ਜਿਹਾ ਸੰਘਣਾ ਹੈ, ਆਪਾਂ ਪਾਣੀ ਪਾਇਆ ਸੀ, ਉਹ ਮੇਰੇ ਤੋਂ ਵੀਡੀਓ ਨਹੀਂ ਬਣੀ। ਤੇ ਮੈਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਹੋਰ ਪਾਵਾਂਗੀ। ਤੇ ਤੁਸੀਂ ਚਾਹੋ ਤਾਂ ਇੱਥੇ ਹੀ ਨਮਕ ਇਹਦੇ ਵਿੱਚ ਪਾ ਸਕਦੇ ਹੋ। ਵੈਸੇ ਇੱਦਾਂ ਕਿ ਨਾਲ ਦੀ ਨਾਲ ਹੀ ਨਮਕ ਪਾਓ, ਫਿਰ ਜੂਸ ਖਰਾਬ ਨਹੀਂ ਹੁੰਦਾ। ਆਪਾਂ ਇਹਨੂੰ ਥੋੜ੍ਹੀ ਜਿਹੀ ਦੇਰ ਰੱਖਣਾ ਹੈ, ਦੋ ਕੁ ਘੰਟੇ ਤੱਕ। ਤੇ ਇਹ ਦੇਖੋ ਜੀ, ਆਪਾਂ ਸਰਵ ਕਰਦੇ, ਦੇਖ ਲਓ ਤੁਸੀਂ ਕਿੰਨਾ ਵਧੀਆ ਇਹ ਜੂਸ ਆ ਜਿਹੜਾ ਬਣ ਕੇ ਫਰੈਸ਼, ਤਾਜ਼ਾ, ਬਿਨਾਂ ਕਿਸੇ ਗਿਲਟ ਦੇ, ਬਿਨਾਂ ਕੈਮੀਕਲ ਦੇ। ਤੇ ਜ਼ਰੂਰ ਬਣਾਇਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।